ਅੱਛਾ, ਮੈਂ ਤੈਨੂੰ ਬਾਲਟੀ ਮਾਂਜਣ ਨੂੰ ਕਿਹਾ ਸੀ ਵੀ ਦੁੱਧ ਵਾਲੀਆਂ ਮੈਂ ਧਾਰਾਂ ਚੋ ਕੇ ਜਾਣਾ, ਮਾੜਾ ਮੋਟਾ ਕੰਮ ਧੰਦੇ ਤੇਰਾ ਜਮੀ ਸਿਰੇ ਪਿਆ। ਦੇਖ ਮਣ ਮਣ ਉਹ ਲੱਗੀ ਪਈ ਐ ਤੇ ਮਾੜਾ ਜਿਹਾ ਇਹਨੂੰ ਸਾਫ਼ ਕਰ। ਜੀ ਹੁਣ ਤਾਂ ਮੈਂ ਮਾਂਜ ਕੇ ਹਟੀ ਸੀ ਇਹਨੂੰ, ਮੈਨੂੰ ਤਾਂ ਐ ਲੱਗਦਾ ਕੋਈ ਕੁੱਤਾ ਬਿੱਲਾ ਮੂੰਹ ਲਾ ਗਿਆ ਤਾਂ ਹੀ ਲਿਬੜ ਗਈ ਇਹ, ਨਹੀਂ ਤਾਂ ਇੰਨੀ ਉਹ ਕਰਕੇ ਧਰੀ ਸੀ ਕਿ ਮੈਂ ਤਾਂ। ਤੁਸੀਂ ਤਾਂ ਨਾਲੇ ਐਵੇਂ ਆ, ਮਾੜਾ ਜਿਹਾ ਤੁਸੀਂ ਆਪ ਵੀ ਹੱਥ ਲਾ ਲਿਆ ਕਰ, ਤੁਸੀਂ ਆਪ ਵੀ ਧੋ ਸਕਦੇ ਹੋ ਉਹਨੂੰ। ਆਹੋ ਮੈਂ ਲਾ ਲੈਣਾ, ਚੱਲ ਮੈਂ ਤੈਨੂੰ ਐਂ ਕਹਿਣਾ ਗਾ, ਚੱਲ ਛੇਤੀ ਕਰ, ਮੈਨੂੰ ਉਹ ਨਾ ਪਿੱਛੇ ਖੜ ਉਹਦੇ ਉਹਦਾ ਕੱਟਾ ਜਿਹਾ ਉਹ ਰਿਹਾੜ ਕਰੀ ਜਾਂਦਾ। ਅੱਜ ਮੈਨੂੰ ਲੱਗਦਾ ਮੱਝ ਨੇ ਦੁੱਧ ਵੀ ਨਹੀਂ ਦੇਣਾ, ਨਾਲੇ ਲੱਤਾਂ ਜਿਹੀਆਂ ਮਰੀ ਜਾਂਦੇ। ਟਾਈਮ ਬਹੁਤ ਹੋ ਗਿਆ, 12 ਵੱਜ ਗਏ ਦੁਪਹਿਰ ਦੇ। ਤੇ ਕਾਹਨੂੰ 12 ਵੱਜ ਗਏ, ਤੈਨੂੰ ਸੁਪਨੇ ਆਉਂਦੇ? ਆਪਣਾ ਟਾਈਮ ਪੀਸ ਤਾਂ 15 ਮਿੰਟ ਮੂਹਰੇ ਹੈਗਾ। ਨਾਲੇ ਮੇਰੀ ਗੱਲ ਸੁਣ, ਇਹ ਤਾਂ ਉਹ ਰੋਜ਼ ਹੀ ਮੂਹਰੇ ਲੰਘ ਜਾਂਦਾ, ਪਤਾ ਨਹੀਂ ਇਹਦੇ ਵਿੱਚ ਇਹੋ ਜਿਹੀ ਕਿਹੜੀ ਮਸ਼ੀਨ ਪਾਤੀ ਟਾਈਮ ਪੀਸ ਵਾਲਿਆਂ ਨੇ। ਆਹੋ, ਜਦੋਂ ਖਰਾਬ ਪਿਆ ਸੀ ਉਦੋਂ ਤਾਂ ਤੈਨੂੰ ਉਹ ਨਹੀਂ ਦੀਂਦਾ ਸੀ ਟਾਈਮ, ਉਦੋਂ ਤਾਂ ਮੈਨੂੰ ਗਾਲਾਂ ਕੱਢਦੀ ਰਹਿੰਦੀ ਸੀ ਵੀ ਟਾਈਮ ਪੀਸ ਸਾਡਾ ਮਾੜਾ ਹੁੰਦਾ, ਜੇ ਹੁਣ ਲੋਟ ਕਰਾ ਲਿਆ, ਹੁਣ ਤੇਜ਼ੀ ਨਾਲ ਚੱਲਣ ਲੱਗ ਗਿਆ, ਤੇਰਾ ਜਮੀ ਸਰਿਆ ਪਿਆ। ਸਿੰਮੋ ਚੰਗਾ ਖੜੀ ਹੋ ਤੂੰ, ਆ ਮਾੜਾ ਮਾਂਜ, ਮੈਂ ਕੱਢਦਾ ਧਾਰ।